ਮੇਰਾ ਨਾਮ ਗਰਸੇਵ ਸਿੰਘ ਆ ਜੀ ਆਪਣੀ ਬਹਿਮਣ ਦਵਾਨੇ ਤੋਂ ਅਜ ਤੋਂ ਡੇਢ ਸਾਲ ਪਹਿਲਾਂ ਕੁੜੀ ਵਿਆਹੀ ਸੀ ਜੰਗੀ ਰਾਣੀ ਜੰਗੀ ਰਾਣੀ ਜੋ ਕੁੜੀ ਵਿਆਹੀ ਸੀ ਗਿਆ ਆਪ ਆਪਣਾ ਬਾਹਰ ਵਿਦੇਸ਼ ਜਾਣ ਦੀ ਉਹਨਾਂ ਨਾਲ ਗੱਲ ਹੋਈ ਹੋਈ ਸੀਗੀ ਕੁੜੀ ਨੂੰ ਬਾਹਰ ਵਿਦੇਸ਼ ਭੇਜਣਾ ਸੀ ਵੀਜ਼ਾ ਕੁੜੀ ਦਾ ਆਉਣ ਵਾਲਾ ਸੀਗਾ ਉਹਨਾਂ ਨੇ ਉਦੋਂ ਸਾਡੇ ਨਾਲ ਗੱਲ ਕਰਕੇ ਵੀ ਅਸੀਂ ਪੈਸੇ ਲਾਵਾਂਗੇ ਕੁੜੀ ਬਾਹਰ ਭੇਜਾਂਗੇ ਉਸ ਤੋਂ ਬਾਅਦ ਜਦੋਂ ਸ਼ਾਦੀ ਹੋ ਗਈ ਦੋ ਮਹੀਨੇ ਬਾਅਦ ਕੁੜੀ ਨੂੰ ਤੰਗ ਕਰਨ ਲੱਗੇ ਵੀ ਆਪਾਂ ਨਹੀਂ ਬਾਹਰ ਭੇਜਣਾ ਆਪੋ ਸੂ ਰੱਖਣੇ ਐ ਕਰਨਾਗਾ ਉਸ ਤੋਂ ਬਾਅਦ ਫੇਰ 4-5 ਮਹੀਨਿਆਂ ਬਾਅਦ ਰੌਲਾ ਪਿਆ ਫੇਰ ਪੰਚਾਇਤ ਚ ਗੱਲ ਨਿਪੜੀ ਉਹ ਸਹਿਮਤ ਹੋ ਗਏ ਵੀ ਅਸੀਂ ਭੇਜ ਦਾਂਗੇ ਜਦੋਂ ਹੁਣ ਘਰੇ ਕੁੜੀ ਦੇ ਕੋਈ ਕਾਗਜ਼ ਪੱਤਰ ਆਉਣ ਲੱਗ ਗਏ ਵਿਦੇਸ਼ ਤੋਂ ਤੇ ਇਹਨਾਂ ਨੇ ਨਾ ਭੇਜਣ ਦਾ ਕਾਰਨ ਕਰਕੇ ਤੇ ਕੱਲ ਕੁੜੀ ਨੂੰ ਸ਼ਾਮ ਨੂੰ ਮੌਤ ਹੀ ਘਾਟ ਉਤਾਰ ਦਿੱਤਾ ਗਿਆ ਕਿਸ ਤਰ੍ਹਾਂ ਮੌਤ ਘਟਾ ਕੋ ਆਇਆ ਕਿ ਤੁਸੀਂ ਨਹੀਂ ਇਹ ਮੰਨ ਲਓ ਵੀ ਇਸ ਚੀਜ਼ ਦੇ ਤੇ ਆਹ ਚੀਜ਼ ਦੇ ਉੱਤੇ ਛੋਟੇ ਛੋਟੇ ਨਿਸ਼ਾਨ ਨੇ ਇੱਥੇ ਲਹੂ ਦੇ ਨਿਸ਼ਾਨ ਨੇ ਕਹਿੰਦਾ ਮਤਲਬ ਵੀ ਮੂੰਹ ਘੁੱਟ ਕੇ ਮੌਤ ਕੀਤੀ ਗਈ ਆ ਕਿਹੜੇ ਦੇਸ਼ ਭੇਜਣ ਦੀ ਗੱਲ ਹੋਈ ਸੀ ਇਹ ਇੰਗਲੈਂਡ ਦੀ ਹਾਂਜੀ ਕੀ ਮੰਗ ਕਰਦੇ ਮੰਗ ਇਹੀ ਕਰਦੇ ਆ ਸਰ ਆਪਣੇ ਤੋਂ ਪ੍ਰਸ਼ਾਸਨ ਤੋਂ ਵੀ ਸਾਡੀ ਮੰਨ ਲਓ ਵੀ ਜੋ-ਜੇ ਚਾਰੇ ਦੋਸ਼ੀ ਨੇ ਨਾਨ ਨੇ ਬਲਕਾਰਨ ਸਿੰਘ ਆ ਪੂਟਾ ਸਿੰਘ ਆ ਉਹਨੇ ਸਾਸਾ ਗਰਮਜੀਤ ਕੌਰ ਇਹਨਾਂ ਦੀ ਗ੍ਰਿਫਤਦਾਰੀ ਕਰਕੇ ਕਾਨੂੰਨੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਕਿੰਨੀ ਕੋਮਰ ਸੀ ਲੜਕੀ ਇਹ 24-25 ਸਾਲ ਦੀ عمر ਸੀ ਸਾਡੇ ਪਿੰਡ ਦੀ ਲੜਕੀ ਜਸਮੀਲ ਸਿੰਘ ਦੀ ਸੁਪੁੱਤਰੀ ਹਰਪ੍ਰੀਤ ਕੌਰ ਜੰਗੀਰਾਣੇ ਪਿੰਡ ਵਿੱਚ ਵਿਆਹੀ ਹੋਈ ਸੀ ਜਿਸ ਨੂੰ 1 ਸਾਲ ਤੇ 2 ਮਹੀਨੇ ਹੋ ਗਏ ਇਹਨਾਂ ਦੇ ਦਸਮਾਤਬਕ ਕੱਲ ਸ਼ਾਮ ਨੂੰ ਜਦੋਂ ਇਹਨਾਂ ਨੂੰ ਫੋਨ ਆਇਆ ਵੀ ਤੁਹਾਡੀ ਕੁੜੀ ਨੂੰ ਬਿਮਾਰ ਹੋ ਗਈ ਤੇ ਤੁਸੀਂ ਆਓ ਪਰ ਇਹਨਾਂ ਦੇ ਜਾਣ ਮੇਲੇ ਨੂੰ ਉਹ ਕਿ ਤੜਵੇ ਲਿਆ ਲੈ ਕੇ ਆਗੇ ਸੀ ਜਿੱਥੇ ਕਿਉਂ ਮਰੀ ਹੋਈ ਸੀਗੀ ਤੇ ਅਸੀਂ ਹੁਣ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਕਿ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ ਤੇ ਇਹਨਾਂ ਤੇ ਬੰਦ ਹੀ ਕਾਰਵਾਈ ਕੀਤੀ ਨਾਲੇ ਦੱਸ ਰਹੇ ਸੀ ਵੀ ਉਹ ਵਿਦੇਸ਼ ਭੇਜਣ ਦੀ ਗੱਲ ਹੋਈ ਸੀ ਉਹ ਵੀ ਗੱਲ ਪਹਿਲਾਂ ਇਹਨਾਂ ਦੀ ਜਦੋਂ ਵਿਆਹ ਤੋਂ ਪਹਿਲਾਂ ਹੀ ਉਹ ਤਾਂ ਗੱਲ ਹੋਈ ਸੀਗੀ ਜੀ ਵੀ ਇਹਨਾਂ ਨੇ ਇਹਨਾਂ ਨੂੰ ਵਿਦੇਸ਼ ਭੇਜਣਾ ਸੀਗਾ ਤੇ ਉਹਦੇ ਸੰਬੰਧ ਦੇ ਵਿੱਚ ਵੀ ਇਹਨਾਂ ਦਾ ਘਰੇ ਕਲੇਸ਼ ਸੀਗਾ ਜੀ ਕਹ ਰਹੇ ਸੀ ਵੀ ਮੁਕਰ ਦੇ ਨਜ਼ਰ ਆਉਂਦੇ ਸੀ ਉਹ ਪਹਿਲਾਂ ਹੀ ਸਾਡੀ ਪੰਚਾਇਤ ਦੇ ਵਿੱਚ ਸਭ ਤੋਂ ਪਹਿਲਾਂ ਇਹਨਾਂ ਦੇ ਤੇ ਕਿਸਾਨ ਯੂਨੀਅਨ ਦੇ ਨੁਮਾਇੰਦਿਆਂ ਦੇ ਮਤਾ ਮੁਤਾਬਕ ਇਹਨਾਂ ਦਾ ਪਹਿਲਾ ਰੌਲਾ ਪਿਆ ਸੀ ਜਿਸ ਦੇ ਵਿੱਚ ਉਹ ਕੁੜੀ ਨੂੰ ਕਹ ਰਹੇ ਸੀ ਵੀ ਤੂੰ ਇਹ ਇਸ ਗੱਲ ਤੋਂ ਮੁਕਰ ਜਾ ਪਰ ਉਹ ਕੁੜੀ ਆ ਆਪਣੇ ਫੈਸਲੇ ਤੇ ਅਡਲ ਸੀਗੀ ਹੁਣ ਡੈਡ ਬਾਲ ਕਿੱਥੇ ਦਿੰਦੇ ਹਾਂ ਹੁਣ ਡੈਡ ਬਾਲ ਨੂੰ ਸਿਵਲ ਹਸਪਤਾਲ ਦੇ ਫ੍ਰਿਜ ਦੇ ਵਿੱਚ ਜਮ੍ਹਾਂ ਕਰਾਇਆ ਗਿਆ ਪੁਲਿਸ ਪਹੁੰਚ ਚੁੱਕੀ ਹੈ ਹਾਂਜੀ ਪੁਲਿਸ ਪਹੁੰਚ ਚੁੱਕੀ ਹੈ ਇਹਨੂੰ ਬਿਆਨ ਦਰਜ ਹੋ ਰਹੇ ਹਨ ਮਾਮਲਾ ਇਹ ਵੀ ਇੱਕ ਲੜਕੀ ਇਥੋਂ ਬਹਿਮਣਦਵਾਨੀ ਸੌਰੀ ਪੈਮੰਦਦਵਾਨੇ ਤੋਂ ਰਹੀ ਸੀ ਹਰਪ੍ਰੀਤ ਕੌਰ ਜੰਗੀ ਰਾਣੀ ਬਲਕਾਰਮ ਸਿੰਘ ਤੇ ਇਹਨਾਂ ਨੇ ਉਹ ਤੋਂ ਪਹਿਲਾਂ ਕਿਤੇ ਸ਼ਾਦੀ ਸਮੇਂ ਇਕਰਾਰ ਕੀਤਾ ਸੀ ਤੇ ਅਸੀਂ ਲੜਕੀ ਨੂੰ ਵਿਦੇਸ਼ ਭੇਜਾਂਗੇ ਤੇ ਅਸੀਂ ਆਪਦਾ ਖਰਚਾ ਕਰਾਂਗੇ ਇਹ ਬੰਦੇ ਨੇ ਬੇਟੀ ਪੜਾਈ ਸੀ ਆਪਦੀ ਪਰ ਉਹ ਬਾਹਰ ਭੇਜਣ ਵਾਸਤੇ ਖਰਚਾ ਨਹੀਂ ਕਰ ਸਕਦਾ ਸੀ ਉਹਨਾਂ ਨੇ ਉਹ ਵਾਦਾ ਕੀਤਾ ਸੀ ਕਿ ਭੇਜਾਂਗੇ ਪਰ ਹੁਣ ਇਹ ਸਾਲ 6 ਮਹੀਨਿਆਂ ਤੋਂ ਮੁੱਕਰ ਗਏ ਸੀਗੇ ਹੁਣ ਜਦੋਂ ਕਾਗਜ਼ ਪੱਤਰ ਆਉਣ ਲੱਗੇ ਲੜਕੀ ਦੇ ਉਧਰ ਬਾਹਰ ਜਾਣ ਦੇ ਤਾਂ ਉਹ ਇਹਦੇ ਨਾਲ ਕਲੇਸ਼ ਕਰਨ ਲੱਗੇ ਤੇ ਕੱਲ ਇਹਨੂੰ ਜਦੋਂ ਦੱਸਿਆ ਲੜਕੀ ਦੇ ਪਿਤਾ ਜਸਮੀਲ ਸਿੰਘ ਨੂੰ ਵੀ ਲੜਕੀ ਗਿੱਧਰਵਾ ਚਾਇਨਾ ਹਸਤਾਲੇ ਉੱਥੇ ਪੁੱਜਾ ਤਾਂ ਡਾਕਟਰ ਨੇ ਦੱਸਿਆ ਵੀ ਇਹ ਲੜਕੀ ਨੂੰ ਮੌਤ ਹੋਈ ਇੱਥੇ ਲੈ ਕੇ ਆਂਦੀ। ਤੇ ਉਸ ਤੋਂ ਬਾਅਦ ਇਹਨਾਂ ਨੇ ਲਿਆ ਕੇ ਇੱਥੇ ਸਿਵਲ ਹਸਪਤਾਲ ਡੈੱਡ ਬਡੀ ਰੱਖ ਦਿੱਤੀ ਐ। ਮੌਤਰੀਜੋ ਤੇ ਅਸੀਂ ਇਹਦੀ ਕਾਰਵਾਈ ਕਰ ਰਹੇ ਹਾਂ। ਇਹ ਮਕਦਮਾ ਤਾਂ ਹਾਂ ਮਕਦਮਾ ਤਾਂ ਤੱਕ ਹੋ ਰਿਹਾ ਡੋਰੇ। ਕੀਤੇ ਬਗਨਤੇ ਪਤਾ ਹੈ ਜਸਮੀਲ ਸਿੰਘਾਂ ਲੜਕੀ ਦਾ ਪਤਾ ਉਹਦੇ ਬਿਆਨ ਤੇ ਕੀਤੇ ਕੀਤੇ ਪਤਾ ਹੈ ਇਹ ਇਹਦਾ ਜਵਾਈ ਹੈ ਬਲਕਰਨ ਸਿੰਘ ਲੜਕੀ ਦਾ ਸਹਰਾ ਹੂਟਾ ਸਿੰਘ ਸੱਸ ਕਰਮਜੀਤ ਕੌਰ ਅਤੇ ਉਹਨਾਂ ਦੀ ਇੱਕ ਲੜਕੀ ਅਣਮੈੜਾ ਸੁਖਜਿੰਦਰ ਕੌਰ ਲੜਕੀ ਦਾ ਨਾਮ ਉਹਨਾਂ ਦੇ ਘਰ ਮਕਤਬਾਂ ਦਾ ਪਿਆਰ